ਹੋ ਗਿਆ ਸੀ ਨਾ, ਸਾਢੇ ਚਾਰ ਵਜੇ ਦਾ ਠੀਕ ਹੈ ਨਾ, ਸ਼ਨੀ ਸ਼ਨੀ ਵਗ ਜਾਂਦੇ ਕੱਲ ਮੈਂ ਸ਼ਨੀ ਸ਼ਨੀ।
ਚਾਚਾ ਛੱਡ ਕੇ ਆਊਗਾ।
ਹਾਂ, ਤੇ ਮੈਂ ਡੈਡੀ ਜਾਊ।
ਇਹਦੇ ਦੋ ਤਿੰਨ ਦਿਨ ਦੀ ਛੁੱਟੀਆਂ ਵੱਧ ਗਈਆਂ।
ਇੱਕ ਦਿਨ।
ਤਿੰਨ ਦਿਨ ਦੀ।
ਅੱਜ ਡਰਾਇੰਗ ਕੰਪੀਟੀਸ਼ਨ ਹੋਊਗਾ।
ਦੁਬਈ।
ਡਰਾਇੰਗ ਡਰਾਇੰਗ ਕੰਪੀਟੀਸ਼ਨ ਅੱਜ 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 ਟਿਊਸ਼ਨ ਤੇ।
ਕੱਲ ਨੂੰ ਹੈ ਸਕੂਲ ਚ? ਟਿਊਸ਼ਨ ਤੇ।
ਹਾਂ।
ਤੇ ਜੀ ਬਣਾਈ ਆਪਦੇ ਵੱਲੋਂ ਹੀ ਜਿਵੇਂ ਮਰਜ਼ੀ।
ਕਲਰ ਡਰਾਇੰਗ ਬੁੱਕ ਤਾਂ ਆਪਦੇ ਵੱਲੋਂ ਹੀ ਲੈਣੀ ਹੈ ਕਲਰ ਤੋਂ ਬਸ। ਹਜੇ ਤੂੰ ਪਹਿਲੀ ਸ਼ਾਇਦ ਦੀ ਟੈਸਟ ਲੈਣਾ ਤੂੰ ਮੈਥ ਦਾ।
ਮੈਂ ਤਾਂ ਟੈਸਟ ਨੂੰ ਪਹਿਲਾਂ।
ਹਾਂ, ਜੇ ਜੇ ਮਤਲਬ ਤੂੰ ਫਿਰ ਲੈ ਦੀਦੀ ਨੂੰ ਕਹਿ ਦੂੰ ਟੈਸਟ ਲਾ।
ਮੈਂ ਤਾਂ ਮੈਨੂੰ ਬਥੇਰਾ ਆਉਂਦਾ। ਨਾ ਇਹ ਆਪ ਹੀ ਲੈ ਲਈ।
ਨੀਚੇ ਹੋ।
ਮੈਂ ਡਰਾਇੰਗ ਕੰਪੀਟੀਸ਼ਨ।
ਕੁੜੀਆਂ ਦਾ ਅੱਡ ਲੈਣਾ ਮੁੰਡਿਆਂ ਦਾ ਅੱਡ।
ਕੁੜੀਆਂ ਦਾ ਅੱਡ ਲੱਗਦਾ ਹੈ।
ਟਿਊਸ਼ਨ ਕਰਵਾ ਲਓ।
ਤਿੰਨ ਬੋਤਲਾਂ ਮਿਲੀਆਂ ਸੀ ਇਹ।
ਹਾਂ, ਤਿੰਨ ਬੋਤਲਾਂ ਮਿਲੀਆਂ ਸੀ, ਇੱਕ ਦੋ ਪਈ ਛੋਟੀ।
ਮਿਲ ਗਈ। ਉਹ ਆ ਕੌਣ ਲੈ ਕੇ ਆਂਦਾ? ਉਹ ਇਹ ਤੇ ਜਿਹੜੀ ਇਸ ਤੋਂ ਛੋਟੀ ਆ ਉਹ ਤੋਂ।
ਉਹ ਬਹੁਤ ਪਈ ਹੈ ਉਹ ਕੋਈ ਨਹੀਂ।
ਕੌਣ ਲੈ ਕੇ ਆਂਦਾ ਉਹ?
ਪਰਵਾ।
ਨਾਲ ਮਿਲੀਆਂ ਨੇ ਇਹਨਾਂ ਦੇ।
ਪਰ ਇਹਦੇ ਗਲਤ ਗੱਲ ਹੋਆ, ਇਹ ਪਾਣੀ ਠੰਡੀ ਨਹੀਂ ਰੱਖਦੀ।
ਠੰਡਾ ਨਹੀਂ ਲੱਗਦੀ ਪਾਣੀ ਆ ਤੇਰੇ ਵਾਲੀ ਵੀ।
ਮੇਰੇ ਕੀ ਲੱਗਦੀ, ਮੇਰੇ ਮੈਂ ਤਾਂ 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 ਆਪਦੀ ਮੰਮੀ ਲੈ ਜਾਂਦੀ ਹਾਂ।
ਤੇਰੀ ਮੰਮੀ ਨੇ ਦੇ ਲਈ।
ਉਹ ਠੰਡਾ ਲੱਗਦਾ।
ਮੰਮਾ, ਇਹ ਬੋਤਲ ਚ ਛੱਲਾ ਪਾ ਲੈ ਮੈਂ ਲੱਗ ਗਿਆ ਤੇ।
ਖੜ ਜਾ ਬੇਟਾ ਇੱਕ ਮਿੰਟ।
ਇਹਨੂੰ
ਕੰਮ ਦੀ ਸਕੂਲ ਕਹਿਣਾ ਸਿੱਖ ਕੇ ਆਓ। ਹਨਾ ਕੰਮ
ਕੀ ਸਿੱਖਿਆ ਹੁਆ?
ਸਕੂਲ ਕਹਿਣਾ।
ਸਕੂਲ ਕਹਿਣਾ।
ਸਕੂਲ।
ਕਹਿ ਸਕੂਲ।
ਸਕੂਲ।
ਕਿਆ ਪਾਣੀ ਪੀਣ ਨਾਲ ਕੀ ਹੋਊਗਾ?
ਪਾਣੀ ਪੀਣਾ ਨਹੀਂ ਤਾਂ ਉਹਦੇ ਜਿਹੜਾ ਤੇ ਉਹਨਾਂ ਨੇ।
ਨਾ, ਪਾਣੀ ਵੀ ਪੀਣਾ।
ਹੈ।
ਹਾਂ, ਕਰਾਂਗੇ
ਹੋਰ ਕੀ ਕੀ ਕਰਨਾ?
ਕਿੱਥੇ ਆਣਾ?
ਮੂਸੇ ਵਾਲੇ।
ਕੌਣ ਕੌਣ ਅੱਜ ਕੌਣ ਕੌਣ ਆ ਰਿਹਾ?
ਅੱਜ ਵੀ।
ਅੱਜ ਇਹ ਜਾ ਰਿਹਾ ਤੋਂ ਕੰਮ ਦਾ ਡੈਡੀ ਜਾ ਰਿਹਾ।
ਸਤਿ ਸ੍ਰੀ ਅਕਾਲ ਜੀ, ਮੈਂ ਜਸਵੀਰ ਕੌਰ, ਮੇਰੇ channel Punjabi toor family vlog ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਗਰ ਤੁਸੀਂ ਚੈਨਲ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਉਂਕਿ ਟਾਈਮ ਹੋ ਗਿਆ, ਵੱਜ ਗਏ ਨੇ ਚਾਰ ਤੇ ਕਰਨਵੀਰ ਚਲਾ ਗਿਆ ਪਾਪਾ ਨਾਲ, ਉਹ ਗਏ ਨੇ ਕਿ ਮਾਨਸਾ।
ਤੇ ਮਾਨਸਾ ਗਏ ਨੇਗੇ ਉਹ, ਉੱਥੇ ਤੋਤੇ ਚੜ੍ਹਦੇ ਨੇਗੇ ਡੇਰੇ ਵਿੱਚ। ਉੱਥੇ ਕਾਫੀ ਮੰਨਤ ਹੈਗੀ ਵੀ ਬੱਚਾ ਸਾਫ਼ ਨਹੀਂ ਬੋਲਦਾ ਹੈਗਾ ਤੇ ਉੱਥੇ ਤੋਤੇ ਚੜ੍ਹਦੇ ਨੇਗੇ ਤੇ ਪਾਣੀ ਪਿਲਾਇਆ ਜਾਂਦਾ ਹੈਗਾ। ਤੇ ਬਾਕੀ ਆ ਕੇ ਦੱਸਣਗੇ ਹੈ ਨਾ। ਤੇ ਇੰਸਟਾਗ੍ਰਾਮ ਤੇ ਵੀ ਕਾਫੀ ਆਉਂਦਾ ਹੈਗਾ। ਚਲੋ ਦੇਖ ਲੈਣੇ ਬੱਚੇ ਉੱਪਰ ਦੀ ਨਾ, ਕੁਛ ਨਹੀਂ ਹੈਗਾ। ਤੇ ਕਰਨਵੀਰ ਨੌ ਦਸ ਸਾਲ ਦਾ ਹੋ ਗਿਆ, ਸਾਫ਼ ਨਹੀਂ ਬੋਲਦਾ ਹੈਗਾ। ਤੇ ਇੱਕ ਬੱਚਾ ਹੋਰ ਆ ਕਿਸੇ ਦਾ, ਤੇ ਅੱਜ ਉੱਥੇ ਲੈ ਕੇ ਗਏ ਨੇ ਕਰਨਵੀਰ ਨੂੰ, ਤਿਆਰ ਮੈਂ ਕਰ ਦਿੱਤਾ ਹੈਗਾ ਤੇ ਸੰਨੀ ਕਰ ਗਏ ਨੇ ਤੇ ਹੁਣ ਬੰਨ੍ਹਦੇ ਆ ਮੱਝਾਂ। ਤੇ ਅੱਜ ਮੇਰੀ ਸਿਹਤ ਥੋੜ੍ਹੀ ਠੀਕ ਆ, ਕਈ ਦਿਨਾਂ ਤੋਂ ਜਿਹੜਾ ਬੀ ਪੀ ਬਹੁਤ ਲੋ ਹੋ ਰਿਹਾ ਸੀ ਤੇ ਟੈਸਟ ਵੀ ਕਰਵਾਏ ਨੇ ਸਾਰੇ, ਤੇ ਜਿਹੜਾ ਐਚ ਬੀ ਬਹੁਤ ਘੱਟ ਆ ਮੇਰੇ 'ਚ, ਅੱਠ ਗ੍ਰਾਮ ਹੈਗਾ। ਇਸ ਕਰਕੇ ਤੁਹਾਨੂੰ ਮੇਰੇ ਫੇਸ ਤੇ ਪਤਾ ਲੱਗ ਰਿਹਾ ਹੋਊਗਾ। ਤੇ ਮੈਨੂੰ ਫੇਸ ਦੀ ਪ੍ਰੋਬਲਮ ਵੀ ਕਾਫੀ ਹੋਣ ਲੱਗ ਗਈ, ਤੇ ਸਾਈਆਂ ਹੀ ਪੈਣ ਲੱਗ ਗਈ ਸੀ ਇੱਥੇ। ਤੇ ਵੀ ਸਾਰੇ ਡਾਕਟਰ ਕਹਿੰਦਾ ਵੀ ਖੂਨ ਦੀ ਘਾਟ ਕਰਕੇ ਆ ਰਹੀ ਹੈ ਪ੍ਰੋਬਲਮ, ਖੂਨ ਦੀ ਘਾਟ ਕਰਕੇ ਆ ਰਹੀ ਸੀ। ਤੇ ਹੁਣ ਮੈਂ ਐਚ ਬੀ ਚੈੱਕ ਕਰਾ ਤੇ ਦਵਾਈ ਜਿਹੜੀ ਸ਼ੁਰੂ ਕੀਤੀ ਆ। ਪਤਾ ਨਹੀਂ ਕਿਉਂ ਮੇਰਾ ਐਚ ਬੀ ਬਹੁਤ ਜ਼ਿਆਦਾ ਘੱਟ ਜਾਂਦਾ ਗਾ। ਮੈਂ ਸਰਦੀ ਵਿੱਚ ਚੈੱਕ ਕਰਾਇਆ ਸੀ, ਉਦੋਂ ਵੀ ਅੱਠ ਗ੍ਰਾਮ ਸੀ, ਉਦੋਂ ਵੀ ਕਾਫੀ ਵੀਕਨੈਸ ਹੋ ਗਈ ਸੀਗੀ। ਤੇ ਫਿਰ ਮਹੀਨਾ ਦਵਾਈ ਖਾਧੀ, ਫਿਰ ਤਿੰਨ ਚਾਰ ਮਹੀਨੇ ਠੀਕ ਰਿਹਾ। ਬੀ ਪੀ ਲੋ ਹੋਣ ਕਰਕੇ ਜਿਹੜਾ ਐਚ ਬੀ ਫਿਰ ਘਟਣ ਲੱਗ ਗਿਆ। ਜੇ ਬੀ ਪੀ ਜ਼ਿਆਦਾ ਲੋ ਰਹਿਣ ਲੱਗ ਜੇ, ਬੀ ਪੀ ਮੇਰਾ ਹਮੇਸ਼ਾ ਤੋਂ ਹੀ ਜਿਹੜਾ ਘੱਟ ਰਹਿੰਦਾ ਗਾ। ਜੇ ਕੋਈ ਥੋੜ੍ਹੀ ਟੈਨਸ਼ਨ ਹੋ ਜਾਏ ਜਾਂ ਕੋਈ ਜ਼ਿਆਦਾ ਕੰਮ ਦਾ ਸਟਰੈਸ ਹੋ ਜਾਏ ਤੇ ਫਿਰ ਮੇਰਾ ਬੀ ਪੀ ਲੋ ਹੋਣ ਲੱਗ ਜਾਂਦਾ ਗਾ। ਤੇ ਮੈਨੂੰ ਪਤਾ ਲੱਗ ਰਿਹਾ ਸੀ ਕਿਉਂਕਿ ਮੇਰਾ ਕਿਸੇ ਵੀ ਕੰਮ 'ਤੇ ਮਨ ਨਹੀਂ ਜੀ ਕਰਦਾ ਸੀ ਕਰਨ ਨੂੰ। ਤੇ ਜਦੋਂ ਬੈਠ ਜਾਂਦੀ ਸੀ ਥਕਾਵਟ ਮਹਿਸੂਸ ਹੋਣ ਲੱਗ ਜਾਂਦੀ ਸੀ। ਮਸ਼ੀਨ 'ਤੇ ਬੈਠ ਜਾਂਦੀ ਸੀ ਤਾਂ ਵੀ ਜਿਹੜੀ ਥਕਾਵਟ ਮਹਿਸੂਸ ਹੋਣ ਲੱਗ ਜਾਂਦੀ, ਗਰਦਨ ਦੁਖਣ ਲੱਗ ਜਾਂਦੀ ਸੀ ਬੈਠ ਕੇ, ਨੀਵੀਂ ਪਾ ਕੇ ਮੈਂ ਸਿਲਾਈ ਕਰਦੀ ਸੀ। ਬਹੁਤ ਜਿਹੜੇ ਪ੍ਰੋਬਲਮ ਹੋ ਰਹੀ ਸੀਗੀ। ਹੁਣ ਟੈਸਟ ਕਰਵਾਏ ਨੇ ਸਾਰੇ ਤੇ ਵਿਟਾਮਿਨ ਟਵੈਲਵ ਦਾ ਟੈਸਟ ਕਰਵਾਇਆ ਤੇ ਉਹ ਤਾਂ ਠੀਕ ਆ, ਨੋਰਮਲ। ਕੈਲਸ਼ੀਅਮ ਕਰਵਾਇਆ ਤੇ ਬਾਕੀ ਟੀ ਐਲ ਸੀ ਤੇ ਸਾਰੇ ਕੁਝ, ਕੋਈ ਚੱਕਰ ਇਨਫੈਕਸ਼ਨ ਵਗੈਰਾ ਕੋਈ ਨਹੀਂ ਆਈ ਹੈਗੀ। ਤੇ ਬਸ ਐਚ ਬੀ ਘੱਟ ਆਏਗਾ। ਮੈਨੂੰ ਆਪ ਨਹੀਂ ਪਤਾ ਲੱਗ ਰਿਹਾ ਸੀ ਮੇਰੇ ਐਚ ਬੀ ਜਿਹੜਾ ਘੱਟ ਰਿਹਾ ਹੈਗਾ, ਕਿਉਂਕਿ ਪਤਾ ਹੀ ਲੱਗ ਜਾਂਦਾ ਨਾ ਆਪਾਂ ਨੂੰ ਜਦੋਂ ਆਪਣੀ ਸਿਹਤ ਡਾਊਨ ਰਹਿਣ ਲੱਗ ਜੇ, ਕਮਜ਼ੋਰੀ ਮਹਿਸੂਸ ਹੋਣ ਲੱਗ ਜੇ। ਟੈਸਟ ਕਰਵਾਉਣੇ ਚਾਹੀਦੇ ਨੇ। ਕਈ ਵਾਰ ਆਪਾਂ ਦਵਾ ਜਿਵੇਂ ਪੇਨ ਕਿਲਰ ਜਾਂ ਕੋਈ ਐਵੇਂ ਦਵਾਈਆਂ ਖਾਈ ਜਾਂਦੇ ਹੈਗੇ ਤੇ ਪ੍ਰੋਬਲਮ ਕੋਈ ਹੋਰ ਹੁੰਦੀ ਹੈ ਨਾ। ਤੇ ਮੈਂ ਪੇਨ ਕਿਲਰ ਜਲਦੀ ਨਹੀਂ ਲੈਂਦੀ ਹੁੰਦੀ, ਕਿਉਂਕਿ ਪੇਨ ਕਿਲਰ ਆਪਣੀ ਸਿਹਤ ਲਈ ਬਹੁਤ ਗਲਤ ਹੈਗੀ, ਲੈਣੀ ਚਾਹੀਦੀ ਜਲਦੀ। ਜੇ ਕੋਈ ਜ਼ਿਆਦਾ ਆਪਾਂ ਨੂੰ ਕੋਈ ਹੋ ਜਾਏ ਫਿਰ ਤਾਂ ਲੈ ਲਓ, ਨਹੀਂ ਲੈਣੀ ਚਾਹੀਦੀ ਹੈਗੀ। ਤੇ ਮੈਂ ਬਸ ਐਵੇਂ ਕੰਮ ਕਰੀ ਜਾਂਦੀ ਸੀਗੀ ਤੇ ਰੈਸਟ ਕਰ ਲਈ, ਕੰਮ ਕਰ ਲਿਆ, ਰੈਸਟ ਕਰ ਲਈ, ਕੰਮ ਕਰ ਲਿਆ। ਬਸ ਫਿਰ ਹੁਣ ਟੈਸਟ ਕਰਵਾਏ ਨੇਗੇ। ਤੇ ਪਹਿਲਾਂ ਜਾਣ ਦੇ ਨੇ ਸਵੇਰੇ ਸੀਗਾ ਤੇ ਫਿਰ ਇੱਥੇ ਮੁੰਡੇ ਦੀ ਡੈਥ ਹੋ ਗਈ ਹੈਗੀ ਆਪਣੇ ਲਵੀ। ਤੇ ਬਿਲਕੁਲ ਛੋਟੇ ਛੋਟੇ ਬੱਚੇ ਛੱਡ ਗਿਆ ਵਿਚਾਰਾ, ਇੱਕ ਮਹੀਨੇ ਦਾ ਮੁੰਡਾ ਤੇ ਗੁੜੀਆ ਜਿਹੜੀ ਡੇਢ ਦੋ ਸਾਲ ਦੀ ਹੈਗੀ। ਬਹੁਤ ਮਾੜਾ ਕੰਮ ਹੋਇਆ, ਵਿਚਾਰਾ ਇਕੱਲਾ ਕਮਾਊ ਪੁੱਤ ਸੀ ਨਾ, ਉਸਦੀ ਡੈਥ ਹੋ ਗਈ। ਤਾਂ ਮਾਂ ਬਾਪ ਦੇ ਵਿੱਚ ਕੀ ਰਹਿ ਜੀ, ਬਹੁਤ ਔਖਾ। ਤਿੰਨ ਭੈਣਾਂ ਨੇਗੀਆਂ ਤੇ ਬਹੁਤ ਜ਼ਿਆਦਾ ਔਖਾ ਹੋ ਗਿਆ ਨਾ। ਤੇ ਵਧੀਆ ਲੱਗਾ ਸੀ ਮੁੰਡਾ ਜੋਬ ਤੇ ਕੈਂਸਰ ਹੋਸਪਿਟਲ ਵਿੱਚ, ਤੇ ਆਪਦਾ ਵਧੀਆ ਨਾਲ ਗੁਜ਼ਾਰਾ ਕਰਦਾ ਸੀਗਾ ਤੇ ਉਹਨਾਂ ਉਹਨਾਂ ਨਾਲ ਹੀ ਉਹਨਾਂ ਦਾ ਰੁਜ਼ਗਾਰ ਚੱਲਦਾ ਸੀਗਾ। ਤੇ ਵਿਚਾਰੇ ਦੀ ਡੈਥ ਹੋ ਗਈ ਮੁੰਡੇ ਦੀ। ਪਹਿਲਾਂ ਸੰਸਕਾਰ ਕਰਾਉਣ ਚਲੇ ਗਏ ਤੇ ਕਹਿੰਦੇ ਫਿਰ ਸ਼ਾਮ ਨੂੰ ਜਾਵਾਂਗੇ। ਪਤਾ ਲੱਗ ਗਿਆ ਸਵੇਰੇ ਮੁੰਡੇ ਦੀ ਡੈਥ ਹੋ ਗਈ ਹੈ। ਹੁਣ ਮਹੀਨਾ ਹੋ ਗਿਆ ਸੀ ਬਿਮਾਰ ਹੋਏ ਨੂੰ ਵਿਚਾਰੇ ਨੂੰ।
ਬਹੁਤ ਮਾੜਾ ਕੰਮ ਹੋਇਆ। ਵਾਹਿਗੁਰੂ ਕਿਸੇ ਦੇ ਨਾ ਗੱਭਰੂ ਪੁੱਤ ਜੇ ਲੈ ਜਾਂਦਾ, ਮਾਂ ਬਾਪ 'ਤੇ ਕੀ ਬੀਤਦੀ ਆ ਤਾਂ ਉਹਨੂੰ ਪਤਾ, ਜਿਹੜੇ ਜੀਵਨ ਸਾਥੀ ਮਗਰ ਲੱਗ ਕੇ ਆਏ ਹੁੰਦੇ ਆ, ਨਾ ਧੁਰ ਦੀ ਨਾ ਧਾਮ ਦੀ, ਬਹੁਤ ਔਖਾ ਹੋ ਜਾਂਦਾ ਗਾ। ਅਤੇ ਬੱਚੇ ਨਿਆਣੇ ਨੇ, ਬਿਲਕੁਲ ਛੋਟੇ ਬੱਚੇ ਨੇਗੇ, ਬਹੁਤ ਔਖਾ ਹੋ ਗਿਆ ਪਰਿਵਾਰ ਨੂੰ। ਵਾਹਿਗੁਰੂ ਪਤਾ ਨਹੀਂ ਕਿਉਂ ਇੰਨੀ ਮਾੜੀ ਕਰਦਾ ਕਿਸੇ ਕਿਸੇ ਨਾਲ ਤਾਂ ਨਾ, ਕੋਈ ਕੱਚੀ ਪੱਕੀ ਵੀ ਨਹੀਂ ਦੇਖਦਾ ਵੀ ਕੀ ਉਮਰ ਆ ਵਿਚਾਰੀ ਦੀ, ਕੀ ਉਹਦੀ ਕੀ ਖਾ ਲਿਆ ਉਹਨੇ, ਕੀ ਹੰਢਾ ਲਿਆ। ਤਿੰਨ ਚਾਰ ਸਾਲ ਮੇਰੇ ਵਿਆਹ ਨੂੰ ਹੋਏ ਸੀਗੇ ਅਤੇ ਕੋਈ ਇਨਫੈਕਸ਼ਨ ਜਾਂ ਕੋਈ ਐਵੇਂ ਜ਼ਿਆਦਾ ਵੱਧ ਗਈ ਸੀ, ਵੈਸੇ ਚੱਕੀ ਫਿਰੇ ਵਿਚਾਰੇ ਹੈ ਨਾ। ਵਾਹਿਗੁਰੂ ਦੀ ਜਿਵੇਂ ਮਨਜ਼ੂਰ ਹੈਗਾ ਉਵੇਂ ਬਣਦਾ ਗਾ। ਚਲੋ ਜੀ, ਚੱਲਦੇ ਆ ਬਾਹਰ ਅਤੇ ਬੰਨ੍ਹ ਕੇ ਆਉਂਦੇ ਮੱਝਾਂ ਸੰਨੀ 'ਤੇ, ਅਤੇ ਫਿਰ ਨਵਾ ਦਿੰਦੇ ਹੈਗੇ ਵੀ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਅੱਜ ਫੇਰ, ਉਹਨਾਂ ਨੂੰ ਟਾਈਮ ਲੱਗ ਜੂਗਾ। ਅਤੇ ਕਿਉਂਕਿ ਮਾਨਸਾ ਦੂਰ ਹੈਗੀ ਸਾਡੇ ਨੂੰ ਕਾਫੀ ਹੈਗੀ ਆ ਤੀਹ ਪੈਂਤੀ ਕਿਲੋਮੀਟਰ, ਅਤੇ ਟਾਈਮ ਲੱਗ ਜੂਗਾ। ਕਰਨ ਵੀ ਜਿੱਦ ਕਰ ਰਿਹਾ ਸੀਗਾ, ਮੈਂ ਸਿੱਧੂ ਮੂਸੇਵਾਲੇ ਦੀ ਹਵੇਲੀ ਦਿਖਾ ਕੇ ਲਿਆਓ, ਮੈਨੂੰ ਲੈ ਕੇ ਜਾਓ ਉੱਥੇ। ਪਾਪਾ ਕਹਿੰਦੇ ਨਹੀਂ, ਹਨੇਰਾ ਹੋ ਜੂਗਾ, ਕਿਉਂਕਿ ਫਿਰ ਬਾਟ ਵੀ ਕਾਫੀ ਆ ਨਾ। ਉਹ ਸੰਨੀ ਕਰਨ ਲੱਗ ਗਏ, ਬਸ ਖੇਤ ਚਲੇ ਗਏ, ਮਾੜੇ ਮਾੜੇ ਨਾਲ ਇੱਕ ਵੇਲਾ ਹੋ ਗਿਆ। ਦੋ ਵਾਰ ਤਿੰਨ ਵਾਰ ਜਾਣਾ ਪੈਂਦਾ ਗਾ ਅਤੇ ਬਾਕੀ ਆ ਕੇ ਪਤਾ ਲੱਗੂਗਾ। ਅਤੇ ਨਾ ਚੱਲ ਆਪਾਂ ਨੂੰ ਐਂ ਹੁੰਦਾ ਵੀ ਦੇਖ ਲੈਂਦੇ ਉੱਥੇ ਵੀ ਜਾ ਕੇ ਦਵਾਈਆਂ ਬਹੁਤ ਖਵਾਤੀਆਂ, ਪਰ ਪਤਾ ਨਹੀਂ ਕਿਉਂ ਇਹ ਸਾਫ਼ ਨਹੀਂ ਬੋਲਦਾ। ਕਈ ਜਿਹੜੇ ਵਰਡ ਨੇ, ਜਿਵੇਂ ਗੱਗਾ ਹੋਇਆ, ਕੱਕਾ ਹੋਇਆ, ਉਹਦੀ ਪ੍ਰੋਬਲਮ ਇਹਨੂੰ ਬਹੁਤ ਆਉਂਦੀ ਹੈ। ਜਿਵੇਂ ਸਕੂਲ ਨੂੰ ਸਤੂਲ ਕਹਿੰਦਾ ਗਾ, ਅਤੇ ਥੋੜ੍ਹੀ ਜਿਹੀ ਪ੍ਰੋਬਲਮ ਇਹਨੂੰ ਬੋਲਣ ਦੇ ਵਿੱਚ, ਇਹਨੂੰ ਦਮਲਾ ਕਹਿੰਦਾ, ਗੱਗੇ ਦੀ ਥਾਂ ਦੱਦਾ ਬੋਲਣਾ, ਕੱਕੇ ਦੀ ਥਾਂ 'ਤੇ ਜਿਵੇਂ ਤੱਤਾ ਬੋਲਣਾ, ਇਹ ਥੋੜ੍ਹੇ ਵਰਡ ਇਹਨੂੰ ਦਿੱਕਤ ਆਉਂਦੀ ਬੋਲਣ ਦੇ ਵਿੱਚ। ਚਲੋ ਜੀ, ਹੈ ਨਾ, ਜਿੱਥੇ ਕੋਈ ਸ਼ਰਧਾ ਹੁੰਦੀ ਆਪਾਂ ਜਾ ਲੈ ਕੇ ਜਾਂਦੇ ਬੱਚੇ ਨੂੰ, ਕੀ ਪਤਾ ਕੋਈ ਕਈ ਵਾਰ ਕਿਤੇ ਠੀਕ ਹੋਣਾ ਹੁੰਦਾ, ਸਵਾਰ ਚੁਟਕੀ ਨਾਲ ਠੀਕ ਹੋ ਜਾਂਦਾ। ਅਤੇ ਦਵਾਈਆਂ ਤਾਂ ਇਹਨੂੰ ਬਹੁਤ ਖਵਾਤੀਆਂ ਨੇਗੀਆਂ, ਅਤੇ ਵੀ ਜੇ ਸਾਫ਼ ਬੋਲਣ ਲੱਗ ਜੇ ਨਾ ਹੁੰਦੀ ਆ। ਅਤੇ ਹੁਣ ਏਜ ਵੀ ਵੱਡੀ ਹੋਈ ਜਾਂਦੀ ਆ, ਇਹਨੂੰ ਸੁਭਾਅ ਹੀ ਪੈ ਜੂਗਾ ਬੋਲਣ ਦਾ। ਅਤੇ ਦਵਾਈ ਵੀ ਅਸੀਂ ਨੇ ਬਹੁਤ ਖਵਾ ਦਿੱਤੀ ਆ, ਪਰ ਕੋਈ ਫਰਕ ਨਹੀਂ ਪੈਂਦਾ। ਥੋੜ੍ਹਾ ਪਹਿਲਾਂ ਤਾਂ ਫਰਕ ਤਾਂ ਹੈਗਾ ਉਹ ਵੈਸੇ, ਪਰ ਪ੍ਰੋਪਰ ਸਹੀ ਸਾਫ਼ ਨਹੀਂ ਬੋਲਦਾ ਨਾ, ਹੁਣ ਨੌ ਦਸ ਸਾਲ ਦਾ ਹੋ ਰਿਹਾ ਹੈਗਾ। ਤੁਸੀਂ ਵੀਡੀਓ ਵਿੱਚ ਵੀ ਦੇਖਿਆ ਹੋਊਗਾ ਕਿਵੇਂ ਬੋਲਦਾ ਗਾ, ਸਕੂਲ ਨੂੰ ਸਟੂਲ ਕਹਿੰਦਾ ਗਾ। ਅਸੀਂ ਇਹਨੂੰ ਮਜ਼ਾਕ ਕਰਦੇ ਸੀ, ਜਦੋਂ ਸਕੂਲ ਕਹਿਣਾ ਸਿੱਖ ਗਿਆ ਨਾ, ਫਿਰ ਸਾਫ਼ ਬੋਲਣ ਲੱਗ ਜਾਏਗਾ। ਚਲੋ ਜੀ, ਚੱਲਦੇ ਹਾਂ ਬਾਹਰ। ਜਦੋਂ ਆਪਣਾ ਕਿਸਾਨੀ ਅੰਦੋਲਨ ਸੀ, ਉਦੋਂ ਬਹੁਤ ਵਧੀਆ ਸਟੇਜ ਸੰਭਾਲਦਾ ਸੀ, ਬਹੁਤ ਵਧੀਆ ਬੋਲਦਾ ਸੀਗਾ, ਬਹੁਤ ਵਧੀਆ ਸਪੀਚ ਕਰਦਾ ਸੀ। ਬਸ ਇਹਨਾਂ ਨੂੰ ਬੋਲਣ ਦੀ ਦਿੱਕਤ ਆਉਂਦੀ ਸੀ, ਉਦੋਂ ਅਸੀਂ ਇਹਨੂੰ ਬਹੁਤ ਦਵਾਈਆਂ ਵੀ ਖਵਾਈਆਂ ਵੀ ਠੀਕ ਹੋ ਜੇ। ਜਦੋਂ ਵੀ ਉੱਥੇ ਬਜ਼ੁਰਗ ਹੁੰਦੇ ਸੀ ਧਰਨੇ 'ਤੇ, ਦੱਸ ਦਿੰਦੇ ਵੀ ਇੱਥੇ ਦਵਾਈ ਦਵਾ ਕੇ ਲਿਆਓ, ਇੱਥੇ ਦਵਾਈ ਦਵਾ ਕੇ ਲਿਆਓ, ਅਤੇ ਅਸੀਂ ਬਹੁਤ ਦਵਾਈ ਖਵਾਈ। ਚਲੋ ਵਾਹਿਗੁਰੂ ਐਂ ਵੀ ਮਿਹਰ ਕਰੇ ਵੀ ਠੀਕ ਹੋ ਜੇ। ਅਤੇ ਇੰਨਾ ਵਧੀਆ ਬੁਲਾਰਾ ਇੱਕ ਤਰ੍ਹਾਂ ਦਾ, ਬਹੁਤ ਛੋਟੀ ਉਮਰ ਵਿੱਚ ਬਹੁਤ ਵਧੀਆ ਬੁਲਾਰਾ ਗਾ, ਵਧੀਆ ਬੋਲੇ। ਵਾਹਿਗੁਰੂ ਇਹਨੂੰ ਤੰਦਰੁਸਤੀ ਬਖਸ਼ੇ, ਠੀਕ ਕਰਦੇ ਜਲਦੀ।
ਚਲੋ ਜੀ, ਮੱਝਾਂ ਬੰਨ੍ਹ ਦਿੱਤੀਆਂ ਨੇਗੀਆਂ ਅਤੇ ਥੋੜ੍ਹੀ ਧੁੱਪ ਹੁੰਦੀ ਹੈਗੀ, ਚਾਰ ਕੁ ਵਜੇ ਬੰਨ੍ਹ ਦਿੰਦੇ ਹਾਂ। ਸਾਰਾ ਦਿਨ ਪਸ਼ੂ ਅੰਦਰ ਖੜ੍ਹ ਕੇ ਵੀ ਖੁਸ਼ ਨਹੀਂ ਹੈਗੇ ਵੀ ਅੰਦਰ ਖੜ੍ਹੇ ਨੇ, ਕਿਉਂਕਿ ਪਸ਼ੂ ਬਾਹਰ ਦਰੱਖਤਾਂ ਨੀਚੇ ਬੰਨ੍ਹਦੇ ਹੁੰਦੇ ਆ, ਜਦੋਂ ਗਰਮੀ ਘੱਟ ਹੁੰਦੀ ਹੈ, ਫਿਰ ਉਹਨੂੰ ਸੁਭਾਅ ਪੈ ਰਿਹਾ ਬਾਹਰ ਰਹਿਣ ਦਾ। ਪਸ਼ੂ ਸਾਰਾ ਦਿਨ ਅੰਦਰ ਸ਼ੈੱਡ ਨੀਚੇ ਜਾਂ ਪੱਖੇ ਨੀਚੇ ਨਹੀਂ ਖੜ੍ਹ ਕੇ ਰਾਜੀ ਹੈਗੇ। ਜਦੋਂ ਘੱਟ ਗਰਮੀ ਹੁੰਦੀ ਹੈ, ਫਿਰ ਅਸੀਂ ਬਾਹਰ ਬੰਨ੍ਹ ਦਿੰਦੇ ਹਾਂ। ਕੱਚੀ ਜਗ੍ਹਾ ਰੱਖੀ ਹੋਈ ਬਾਹਰ ਦਰੱਖਤਾਂ ਨੀਚੇ, ਉੱਥੇ ਬੰਨ੍ਹ ਦਿੰਦੇ ਹਾਂ। ਅਤੇ ਹੁਣ ਬਸ ਦੋ ਤਿੰਨ ਮਹੀਨੇ, ਦੋ ਮਹੀਨੇ ਹੋਰ ਆ, ਫਿਰ ਤਾਂ ਬਾਹਰ ਬੰਨ੍ਹ ਦਿਆ ਕਰਾਂਗੇ ਅਤੇ ਫਿਰ ਸ਼ਾਮ ਨੂੰ ਅੰਦਰ ਸੰਨੀ ਕਰਕੇ ਫਿਰ ਅੰਦਰ ਲਿਆਇਆ ਕਰਾਂਗੇ, ਕਿਉਂਕਿ ਪਸ਼ੂਆਂ ਨੀਚੇ ਇੱਕ ਟਾਈਮ ਕੱਚਾ ਬਹੁਤ ਜ਼ਰੂਰੀ ਹੈਗਾ ਵੀ ਪਸ਼ੂ ਕੱਚੇ ਵਿੱਚ ਖੜ੍ਹਨ ਇੱਕ ਟਾਈਮ। ਅਤੇ ਗਾਈਆਂ ਨੂੰ ਤਾਂ ਖਾਸ ਕਰਕੇ ਨਹੀਂ, ਉਹਨਾਂ ਦੇ ਪੈਰ ਖਰਾਬ ਹੋਣ ਲੱਗ ਜਾਂਦੇ ਨੇ। ਇਹ ਪਤਾ ਨਹੀਂ ਕੱਟੀ ਕਿਉਂ ਨਹੀਂ ਜ਼ਿਆਦਾ ਲਿੱਸੀ ਹੋਈ ਜਾਂਦੀ ਆ। ਹੁਣ ਮੈਨੂੰ ਕੀੜਿਆਂ ਦੀ ਗੋਲੀ ਦਿੱਤੀ ਆ ਅਤੇ ਇਹ ਹੋ ਰਹੀ ਆ ਛੇ ਸੱਤ ਮਹੀਨਿਆਂ ਦੀ, ਪਰ ਗਰਮੀ ਕਰਕੇ ਲਿੱਸੀ ਹੋ ਰਹੀ ਹੈਗੀ, ਰਾਜੀ ਨਹੀਂ ਹੁੰਦੀ। ਦਾਣਾ ਵੀ ਅਸੀਂ ਇਹਨੂੰ ਬਹੁਤ ਪਾਉਂਦੇ ਹਾਂ, ਅਲੱਗ ਤੋਂ ਵੀ ਦਾਣਾ ਪਾ ਦਿੰਦੇ ਹਾਂ, ਪਰ ਫਿਰ ਵੀ ਲਿੱਸੀ ਹੋਈ ਜਾਂਦੀ ਹੈਗੀ। ਹੁਣ ਮੈਂ ਇਹਨੂੰ ਕੀੜਿਆਂ ਦੀ ਗੋਲੀ ਦਿੱਤੀ ਹੈਗੀ ਅਤੇ ਪਹਿਲਾਂ ਸੀਸੀ ਵੀ ਪਿਆਈ ਸੀਗੀ ਅਤੇ ਹੁਣ ਕੀੜਿਆਂ ਦੀ ਗੋਲੀ ਦਿੱਤੀ ਹੈ। ਡਾਕਟਰਾਂ ਦੀ ਵੱਡੀ ਹੋ ਗਈ, ਉਹਨਾਂ ਨੂੰ ਗੋਲੀ ਦੇ ਦਿਓ। ਅਤੇ ਆਪਣਾ ਕੱਟਾ ਬਹੁਤ ਵਧੀਆ ਹੋ ਰਿਹਾ ਹੈਗਾ ਅਤੇ ਇਹ ਹੋ ਗਿਆ ਡੇਢ ਸਾਲ ਦਾ। ਵਧੀਆ, ਇਹਦੀ ਹਾਈਟ ਬਹੁਤ ਵਧੀਆ ਅਤੇ ਵਧੀਆ ਬਰੀਡ ਦਾ ਕੱਟਾ ਗਾ। ਅਤੇ ਹੁਣ ਅਸੀਂ ਛੇ ਮਹੀਨੇ ਤਾਂ ਨਹੀਂ ਵੇਚਦੇ, ਉਸ ਤੋਂ ਬਾਅਦ ਇਹਦਾ ਫਿਰ ਇਹਨੂੰ ਵੇਚ ਦਾਂਗੇ। ਅਤੇ ਸਾਨੂੰ ਐਵੇਂ ਸੀ ਕੱਟਿਆਂ ਨੂੰ ਅਸੀਂ ਨਹੀਂ ਦੇਣਾ ਹੈਗਾ, ਜੇ ਕੋਈ ਭੈਣ ਭਾਈ ਕਿਸੇ ਨੇ ਲੈਣਾ ਹੋਊਗਾ ਤਾਂ ਉਹਨੂੰ ਦੇ ਦਾਂਗੇ। ਕੱਟਿਆਂ ਨੂੰ ਅਸੀਂ ਨਹੀਂ ਵੇਚਣਾ, ਕਿਉਂਕਿ ਇਹਦੀ ਮਾਂ ਜਿਹੜੀ ਵਧੀਆ ਬਰੀਡ ਦੀ ਸੀ, ਮੋਹਰਾ ਨਸਲ ਦੀ ਸੀ ਅਤੇ ਉਹ ਜਿਹੜਾ ਪਹਿਲੇ ਸੂਏ ਤੇਰਾਂ ਚੌਦਾਂ ਲੀਟਰ ਦੁੱਧ ਸੀਗਾ। ਸਾਨੂੰ ਐਵੇਂ ਹੈ ਨਾ ਕਿਸੇ ਨੂੰ ਵਧੀਆ ਵੇਚੀਏ ਵੀ ਕਿਸੇ ਕੱਟਿਆਂ ਨੂੰ ਨਾ ਵੇਚੀਏ। ਸਰਦੀ ਵਿੱਚ ਅਚਾਰ ਪੈ ਗਿਆ ਅਤੇ ਉਸ ਤੋਂ ਬਾਅਦ ਫਿਰ ਵਧੀਆ ਹੋ ਜਾਊਗਾ। ਅਤੇ ਹੁਣ ਮੈਨੂੰ ਵਧੀਆ ਦਾਣਾ ਲਾ ਦਿੰਦੀ ਹਾਂ, ਵਧੀਆ ਇਹਦੀ ਸੇਵਾ ਕਰ ਰਹੀ ਵੀ ਚੱਲ ਫਿਰ ਵਧੀਆ ਹੋਊਗਾ ਨਾ, ਫੇਰ ਹੀ ਕੁਛ ਇਹਦਾ ਬਟੂਗਾ ਕੁਛ ਇਹਦੇ, ਜੇ ਇਹਨਾਂ ਟਾਈਮ ਸੰਭਾਲਿਆ ਵੀ ਆ। ਪਸ਼ੂ ਸੰਭਾਲਣੇ ਬਹੁਤ ਔਖੇ ਨੇ, ਕੱਟੇ ਖਾਸ ਕਰਕੇ ਬਹੁਤ ਭੱਜ ਜਾਂਦਾ ਇੱਧਰ ਉੱਧਰ, ਬਹੁਤ ਬੰਨ੍ਹਣਾ ਔਖਾ। ਚਲੋ ਜੀ, ਵੀਡੀਓ ਵੀ ਕਾਫੀ ਲੰਬੀ ਹੋ ਗਈ ਹੈਗੀ, ਵੀਡੀਓ ਦੇ ਆਪਾਂ ਇੱਥੇ ਕਰਦੇ ਐਂਡ। ਅਤੇ ਹੁਣ ਨਵਾਉਣੀ ਮੈਂ ਮੱਝਾਂ, ਮੱਝਾਂ ਨਵਾ ਕੇ ਫਿਰ ਕੰਮ ਜਿਹੜਾ ਨਿਬੜ ਜੂਗਾ, ਬਾਅਦ ਆ ਜਾਣਗੇ, ਮੈਨੂੰ ਗੋਹਾ ਚੁਕਾ ਦੇਣਗੇ। ਚਲੋ ਜੀ, ਵੀਡੀਓ ਆਪਾਂ ਇੱਥੇ ਕਰਦੇ ਐਂਡ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਤੁਸੀਂ ਮੇਰਾ ਦੂਸਰਾ ਚੈਨਲ ਤੂਰ ਬੁਟੀਕ ਤੂੰਗਾ, ਅਤੇ ਤੁਸੀਂ ਜੇ ਸੋਹਣੇ ਸੋਹਣੇ ਸੂਟ ਲੈਣੇ ਨੇਗੇ, ਸੂਟ ਸਟਿਚ ਕਰਵਾਉਣੇ ਤਾਂ ਤੁਸੀਂ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋਗੇ। ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, thank you so ਮੱਚ। ਤੁਸੀਂ ਬਹੁਤ ਵਧੀਆ ਕਮੈਂਟ ਕਰਦੇ ਹੋ ਅਤੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਬਹੁਤ ਵਧੀਆ ਲੱਗਦਾ ਗਾ ਅਤੇ ਹੋਰ ਵੀ ਵਧੀਆ ਜਿਹੜਾ ਵੀਡੀਓ ਬਣਾਉਣ ਨੂੰ ਜੀਅ ਕਰਦਾ ਗਾ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਅਤੇ ਮਿਲਦੇ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਬਾਏ।